ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਬਠਿੰਡੇ ਦੇ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਪਾਰਟੀ ਨੂੰ ਮਿਲੀ ਕਾਮਯਾਬੀ। ਚੋਰ ਗਿਰੋਹ ਦੇ ਇੱਕ ਮੈਂਬਰ ਨੂੰ ਚੋਰੀਸ਼ੁਦਾ ਪੰਜ ਮੋਟਰਸਾਈਕਲ ਸਮੇਤ ਕੀਤਾ ਗਿਆ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। ਹਿੰਦੁਸਤਾਨ ਫਾਸਟ ਨਿਊਜ਼ ਦੀ ਖਾਸ ਰਿਪੋਰਟ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਜਿਹੜਾ ਸਖਤ ਨਿਰਦੇਸ਼ ਹੈ, ਜਿਹੜੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਤਹਿਤ ਹੀ ਕੱਲ ਜਿਹੜੇ ਸਾਡੇ ਚੌਂਕੀ ਇੰਚਾਰਜ ਹੈ ਅ, ਵਰਧਮਾਨ ਸਬ ਇੰਸਪੈਕਟਰ ਜਗਸੀਰ, ਉਹਨਾਂ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਸਾਗਰ ਨਾਂ ਦਾ ਵਿਅਕਤੀ ਵਾਸੀ ਜੋਗੀ ਨਗਰ ਦਾ ਰਹਿਣ ਵਾਲਾ, ਜਿਹਤੇ ਪਹਿਲਾਂ ਵੀ ਅ, ਕਈ ਮੁਕੱਦਮੇ ਦਰਜ ਹੈ, ਉਹ ਹੁਣ ਵੀ ਜਿਹੜਾ ਹੈਗਾ ਚੋਰੀ ਮੋਟਰਸਾਈਕਲ ਚੋਰੀ ਕਰਦਾ ਤੇ ਘਰਾਂ ਚੋਂ ਵੀ ਚੋਰੀਆਂ ਕਰਦਾ ਹੈ, ਤੇ ਹੁਣ ਵੀ ਉਹ ਚੋਰੀ ਦੇ ਮੋਟਰਸਾਈਕਲ ਨਾਲ ਜਿਹੜਾ ਏਰੀਆ 'ਚ ਘੁੰਮ ਰਿਹਾ, ਜਿਸ ਤੇ ਮੁਕੱਦਮਾ ਨੰਬਰ ਦੋ ਸੌ ਨੜਿੰਨਵੇਂ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਸਬ ਸੈਕਸ਼ਨ ਦੋ ਬੀਐਨਐਸ ਥਾਣਾ ਕਨਾਲ ਕਲੋਨੀ ਰਜਿਸਟਰ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ, ਜਿਸ ਦੇ ਦੌਰਾਨੇ ਤਫਤੀਸ਼ ਜਿਹੜਾ ਸਾਗਰ ਹੈ, ਵਾਸੀ ਜੋਗੀ ਨਗਰ ਦਾ ਰਹਿਣ ਵਾਲਾ ਹੈ, ਇਹਨੂੰ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਇਸ ਪਾਸੋਂ ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਮੌਕੇ ਤੇ ਬਰਾਮਦ ਕੀਤਾ ਗਿਆ ਸੀ। ਤੇ ਜਿਹੜਾ ਦੌਰਾਨੇ ਤਫਤੀਸ਼ ਹੁਣ ਤੱਕ ਇਸ ਤੋਂ ਜਿਹੜੇ ਚਾਰ ਹੋਰ ਮੋਟਰਸਾਈਕਲ, ਕੁੱਲ ਇਸ ਮੁਕੱਦਮੇ 'ਚ ਜਿਹੜੇ ਪੰਜ ਮੋਟਰਸਾਈਕਲ ਇਸ ਤੋਂ ਬਰਾਮਦ ਕੀਤੇ ਜਾ ਚੁੱਕੇ ਆ ਹੁਣ ਤੱਕ।